ਹਾਂਜੀ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Sada Punjab Sada Virsa ਤੇ ਤੁਹਾਡਾ ਸਵਾਗਤ ਹੈ ਜੀ ਸਾਰਿਆਂ ਦਾ। ਅੱਜ ਇੱਕ ਹੋਰ ਲੋਕ ਗੀਤ ਲੈ ਕੇ ਪੇਸ਼ ਹੋਏ ਆ। ਇਹ ਭੈਣਾਂ ਦੀ ਸਿਫਾਰਸ਼ ਤੇ ਹੈ ਜੀ। ਹਾਂਜੀ, ਕਿਸੇ ਭੈਣ ਨੇ ਸਿਫਾਰਸ਼ ਕੀਤੀ ਸੀ ਸਾਨੂੰ, ਸਹਿਜ ਵੀਰ ਨੇ, ਵੀ ਕਿੱਲੇ ਨਾ ਪੱਟੀ ਵੀਰਾ ਮੱਝੀਆਂ ਨਾ ਵੇਚ ਵੇ, ਉਹ ਗੀਤ ਸੁਣਾਇਆ ਜਾਵੇ। ਹਾਂਜੀ, ਪੇਸ਼ ਹੈ ਗੀਤ, ਉਮੀਦ ਹੈ ਤੁਹਾਨੂੰ ਪਸੰਦ ਆਵੇਗਾ।
ਉੱਡੀਆਂ ਸੀ ਕੂੰਜਾਂ ਵੀਰਾ ਗਈਆਂ ਪਰਦੇਸ ਵੇ, ਸਾਡਾ ਮਨ ਲੋਚੇ ਵੀਰਾ ਬਾਬਲ ਦਾ ਦੇਸ ਵੇ। ਕਿੱਲੇ ਨਾ ਪੱਟੀ ਵੀਰਾ ਮੱਝੀਆਂ ਨਾ ਵੇਚ ਵੇ, ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਦੇਖ ਕੇ, ਭਾਬੋ ਦੇ ਮੱਥੇ ਤਿਉੜੀ ਨਣਦਾਂ ਨੂੰ ਵੇਖ ਕੇ, ਚੱਕਦੇ ਨੀ ਚਰਖਾ ਭਾਬੋ, ਚੱਕਦੇ ਨੀ ਪੂਣੀਆਂ, ਆ ਕੇ ਤਾਂ ਮਿਲ ਲੈ ਭਾਬੋ ਨਣਦਾਂ ਪਰਾਹੁਣੀਆਂ ਨੀ। ਢਾਵੀਂ ਨਾ ਪੱਟੀ ਵੀਰਾ ਨਲਕੇ ਨਾ ਵੇਚ ਵੇ, ਸਾਡਾ ਮਨ ਲੋਚੇ ਵੀਰਾ ਬਾਬਲ ਦਾ ਦੇਸ ਵੇ, ਮਾਵਾਂ ਨੂੰ ਚਾਅ ਚੜ੍ਹ ਜਾਂਦਾ ਧੀਆਂ ਨੂੰ ਦੇਖ ਕੇ, ਭਾਬੋ ਦੇ ਮੱਥੇ ਤਿਉੜੀ, ਨਣਦਾਂ ਨੂੰ ਵੇਖ ਕੇ ਚੱਕਦੇ ਨੀ ਚਰਖਾ ਭਾਬੋ, ਚੱਕਦੇ ਨੀ ਪੂਣੀਆਂ, ਆ ਕੇ ਤਾਂ ਮਿਲ ਲੈ ਭਾਬੋ ਨਣਦਾਂ ਪੁਰਾਣੀਆਂ ਨੀ।
ਧੰਨਵਾਦ ਜੀ।